ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਅਨਿਕ ਲੀਲਾ ਰਾਜ ਰਸ ਰੂਪੰ, ਸਤਰ ਚਮਰ ਤਖਤ ਆਸਨੰ। ਰਚੰਤ ਮੂੜ ਅਗਿਆਨ ਅੰਧੇ, ਨਾਨਕ ਸੁਪਨ ਮਨੋਰਥ ਮਾਇਆ। ਸੁਪਨੇ ਹੱਬ ਰੰਗ ਮਾਣਿਆ, ਮਿੱਠਾ ਲਗੜਾ ਮੋਹ। ਨਾਨਕ ਨਾਮ ਵਿਹੂਣੀਆਂ, ਸੁੰਦਰ ਮਾਇਆ ਧਰੋ। ਪੌੜੀ। ਸੁਪਨੇ ਸੇਤੀ ਚਿਤ ਮੂਰਖ ਲਾਇਆ, ਵਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ। ਆਰਜਾ ਗਈ ਵਿਹਾਏ ਤੰਦੈ ਧਾਇਆ, ਪੂਰਨ ਭੈ ਨ ਕਾਮ ਮੋਹਿਆ ਮਾਇਆ। ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਪੂਰਨ ਭੈ ਨ ਕਾਮ ਮੋਹਿਆ ਮਾਇਆ, ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਜੈਤਸਰੀ ਕੀ ਵਾਰ ਮਹੱਲਾ ਪੰਜਵਾਂ, ਅੱਠ ਨੰਬਰ ਪੌੜੀ ਨਾਲ ਸ਼ਲੋਕ ਵਿਚਾਰ ਅਧੀਨ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਸ ਮੁੱਖ ਵਾਕ ਦੇ ਰਾਹੀਂ ਸਾਨੂੰ ਬਹੁਤ ਹੀ ਪਿਆਰੇ ਬਚਨ ਸਮਝਾਏ ਨੇ ਕਿ ਸੰਸਾਰ ਦੇ ਵਿੱਚ ਵਿਚਰਦੇ ਹੋਏ ਮਨੁੱਖ ਇੱਕ ਸੁੱਤੇ ਪਿਆਂ ਸੁਪਨਾ ਦੇਖਦਾ ਹੈ ਤੇ ਇੱਕ ਮੋਹ ਮਾਇਆ ਦੀ ਨੀਂਦ ਦੇ ਵਿੱਚ ਸੁੱਤਿਆਂ ਸੁਪਨਾ ਵੇਖਦਾ ਏ। ਜਿਹੜਾ ਸੁੱਤਿਆਂ ਦੇਖਦਾ ਏ ਉਹ ਵੀ ਪੂਰਾ ਨਹੀਂ ਹੁੰਦਾ, ਅੱਖਾਂ ਖੁੱਲ੍ਹਦਿਆਂ ਸਾਰ ਭੁੱਲ ਜਾਂਦਾ ਏ, ਥੋੜ੍ਹਾ ਬੋਲਾ ਚੇਤੇ ਰਹਿੰਦਾ ਏ। ਤੇ ਇੱਕ ਸੁਪਨਾ ਹੈ ਜਿਹੜਾ ਮਨੁੱਖ ਜਾਗਦੇ ਹੋਏ ਮੋਹ ਮਮਤਾ ਦੀ ਨੀਂਦ ਵਿੱਚ ਸੌਂ ਕੇ ਦੇਖਦਾ ਏ, ਇਹ ਸੁਪਨਾ ਮੌਤ ਆਉਣ ਤੇ ਟੁੱਟ ਜਾਂਦਾ ਏ। ਸੋ ਵਿਚਾਰ ਦੇ ਨਾਲ ਸਾਂਝ ਪਾਈਏ।
ਅਨਕ ਲੀਲਾ ਰਾਜ ਰਸ ਰੂਪੰ ਸਤਰ ਚਮਰ ਤਖਤ ਆਸਨੰ। ਪਾਤਸ਼ਾਹ ਜੀ ਕਹਿੰਦੇ ਨੇ ਅਨੇਕਾਂ ਖੇਲ ਤਮਾਸ਼ੇ ਤੇ ਰਾਜ ਦੇ ਭੋਗ, ਸੁੰਦਰਤਾ, ਸਿਰ ਉੱਤੇ ਛਤਰ, ਬੜਾ ਕੁਝ ਇਹਦੇ ਕੋਲ ਹੋਵੇ, ਤਖਤ ਤੇ ਬੈਠਣਾ ਨਸੀਬ ਹੋ ਜਾਵੇ, ਇੰਨਾ ਕੁਝ ਇਹਦੇ ਕੋਲ ਹੈ। ਪਰ ਕਹਿੰਦੇ ਇੰਨਾ ਕੁਝ ਆਉਣ ਦੇ ਨਾਲ ਕੀ ਮਨੁੱਖ ਸਿਆਣਾ ਹੋ ਗਿਆ, ਸਮਝਦਾਰ ਹੋ ਗਿਆ? ਭਾਗਾਂ ਵਾਲਿਓ, ਅੱਜ ਦੇ ਸਮੇਂ ਦੇ ਵਿੱਚ ਤਾਂ ਇਹ ਚੀਜ਼ਾਂ ਤੇ ਬੈਠਦੇ ਹੀ ਉਹ ਨੇ ਜਿਨ੍ਹਾਂ ਨੂੰ ਸਮਾਜ ਨਾਲ ਪਿਆਰ ਨਹੀਂ, ਸਿਰਫ ਆਪਣੀ ਉਸ ਮਾਇਆ ਦੇ ਹਨੇਰ ਦੇ ਵਿੱਚ ਉਹ ਸੁੱਤੇ ਪਏ ਨੇ ਤੇ ਤਖਤਾਂ ਦੇ ਉੱਪਰ ਬੈਠੇ ਹੋਏ ਨੇ। ਸਾਰੇ ਸੁੱਖ ਹੋਣ ਦੇ ਬਾਵਜੂਦ ਵੀ ਕਲਪੇ ਰਹਿੰਦੇ ਨੇ, ਦੁਖੀ ਰਹਿੰਦੇ ਨੇ। ਆਮ ਗਰੀਬ ਇਨਸਾਨ ਦੀ ਇਹ ਭਾਵਨਾ ਹੁੰਦੀ ਏ, ਖਿੱਚ ਏ ਪ੍ਰਮਾਤਮਾ ਨੇ ਲਾਈ ਕਿ ਮੈਂ ਅਮੀਰ ਹੋਵਾਂਗਾ ਤੇ ਸੁਖੀ ਹੋ ਜਾਵਾਂਗਾ, ਪਰ ਨਹੀਂ, ਜਿੰਨਾ ਜਿੰਨਾ ਉਹ ਇਸ ਪਾਸੇ ਨੂੰ ਵਧਦਾ ਜਾਏਗਾ, ਸੁੱਖ ਸਹੂਲਤਾਂ ਤੇ ਵਧਣਗੀਆਂ, ਆਉਣ ਜਾਣ ਦੇ ਸਾਧਨ ਤਾਂ ਬਹੁਤ ਹੋਣਗੇ, ਰੋਟੀ ਪਾਣੀ ਚੰਗਾ ਹੋ ਜਾਏਗਾ, ਕੱਪੜਾ ਸੋਹਣਾ ਹੋ ਜਾਏਗਾ, ਸੌਣ ਵਾਸਤੇ ਬੈੱਡ ਸੋਹਣੇ, ਘਰ ਕਮਰਾ ਸੋਹਣਾ ਹੋ ਜਾਏਗਾ, ਪਰ ਸੁੱਖ ਨਹੀਂ ਆਉਂਦਾ। ਸੁੱਖ ਇੱਥੇ ਆਉਣਾ ਏ, ਉਹ ਸਾਰੀਆਂ ਸਹੂਲਤਾਂ ਇਹਦੇ ਨਾਲ ਦੀਆਂ ਨੇ, ਇਸ ਬੋਡੀ ਵਾਸਤੇ ਨੇ। ਸ਼ਾਂਤੀ ਅੰਦਰ ਆਉਣੀ ਹੈ। ਤੇ ਸਾਹਿਬ ਜੀ ਕਹਿੰਦੇ ਨੇ ਇਸ ਸੰਸਾਰ ਦੀ ਅਵਸਥਾ ਹੀ ਐਸੀ ਹੈ, ਅਨਕ ਲੀਲਾ, ਲੀਲਾ ਦਾ ਅਰਥ ਹੈ ਕੌਤਕ ਤਮਾਸ਼ੇ, ਇੱਕ ਅਚਰਜਤਾ ਅਕਾਲ ਪੁਰਖ ਵਾਹਿਗੁਰੂ ਨੇ ਇਸ ਸੰਸਾਰ 'ਚ ਪੈਦਾ ਕੀਤੀ ਹੈ। ਉਹ ਉਸ ਉਹੀ ਪੈਦਾ ਕਰਨ ਵਾਲਾ ਸਾਰਾ ਕੁਝ, ਕਿਸੇ ਬੰਦੇ ਨੇ ਨਹੀਂ ਕੀਤਾ, ਕਿਸੇ ਧਾਰਮਿਕ ਆਗੂ ਨੇ ਨਹੀਂ ਇਹ ਸਾਰਾ ਕੁਝ ਪੈਦਾ ਕੀਤਾ, ਇਹ ਉਹਨੇ ਦਾਤੇ ਨੇ ਪੈਦਾ ਕੀਤਾ। ਧਾਰਮਿਕ ਆਗੂ ਜਿੰਨੇ ਸੰਪੂਰਨ ਉਹਦੇ ਨਾਲ ਸਾਂਝ ਪਾ ਲਈ, ਉਹਨੇ ਸਾਰਾ ਕੁਝ ਦੱਸ ਦਿੱਤਾ। ਜਿੱਦਾਂ ਗੁਰੂ ਨਾਨਕ ਸਾਹਿਬ ਜੀ ਨੇ ਦੱਸ ਦਿੱਤਾ, ਪਿਆਰਿਆ ਮੇਰੀ ਪੂਜਾ ਨਹੀਂ, ਅਕਾਲ ਪੁਰਖ ਦੀ ਪੂਜਾ ਕਰ, ਅਕਾਲ ਪੁਰਖ ਦੇ ਗੁਣ ਆ ਨੇ, ਉਹ ਇੱਦਾਂ ਦਾ ਹੈ, ਉਹਦੇ ਨਾਲ ਸਾਂਝ ਪਾਉਣ ਨਾਲ ਤੈਨੂੰ ਆਹ ਕੁਝ ਮਿਲੇਗਾ। ਇਹ ਸਾਰਾ ਕੁਝ ਬਾਣੀ 'ਚ ਉਹਨਾਂ ਨੇ ਦਰਜ ਕਰ ਦਿੱਤਾ। ਸਮਝਾਂਗੇ ਤੇ ਪਤਾ ਲੱਗੇਗਾ। ਜਦੋਂ ਨਹੀਂ ਸਮਝਦੇ, ਨਹੀਂ ਪੜ੍ਹਦੇ, ਨਹੀਂ ਸੁਣਦੇ, ਫਿਰ ਦੁਬਿਧਾ 'ਚ ਪੈ ਕੇ ਕਿਤੇ ਹੋਰ ਪਾਸੇ ਦੌੜਨ ਲੱਗ ਜਾਂਦੇ ਹਾਂ। ਅਨਕ ਲੀਲਾ ਰਾਜ ਰਸ ਰੂਪੰ ਚਤਰ ਚਮਰ ਤਖਤ ਆਸਨੰ। ਕਹਿੰਦੇ ਸਭ ਕੁਝ ਕੋਲੇ ਹੈ, ਹਰ ਇੱਕ ਸਹੂਲਤ ਕੋਲੇ ਹੈ, ਚੌਰ ਸਿਰ ਤੇ ਕਰਨ ਵਾਲੇ ਵੀ ਕੋਲੇ ਨੇ, ਛਤਰ ਵੀ ਕੋਲੇ ਹੈ, ਤਖਤ ਵੀ ਕੋਲੇ ਹੈ। ਪਰ ਹੋਇਆ ਕੀ? ਰਚੰਤ ਮੂੜ ਅਗਿਆਨ ਅੰਧੇ ਨਾਨਕ ਸੁਪਨ ਮਨੋਰਥ ਮਾਇਆ। ਕਹਿੰਦੇ ਹੋਇਆ ਕਿ ਇਸ ਖਿੱਚੋਤਾਣ ਦੇ ਵਿੱਚ ਮਨੁੱਖ ਲੱਗ ਕੇ ਪਰਮਾਤਮਾ ਨੂੰ ਵਿਸਰ ਗਿਆ। ਰਚੰਤ ਮੂੜ ਅਗਿਆਨ ਅੰਧੇ। ਕਹਿੰਦੇ ਇਹਨਾਂ ਸੁਪਨਿਆਂ ਦੇ ਵਿੱਚ ਲੱਗਿਆ, ਮਾਇਆ ਸੁਪਨਿਆਂ ਦੀਆਂ ਚੀਜ਼ਾਂ ਵਾਕਰ ਹੈ। ਮਨੋਰਥ ਮਨ ਦਾ ਸੀ ਜਿਹੜਾ ਉਹ ਅਕਾਲ ਪੁਰਖ ਦੇ ਨਾਲ ਜੁੜਨਾ ਸੀ, ਪਰ ਉਹ ਉਲਟਾ ਘੁੰਮ ਗਿਆ, ਉਹ ਇਹਦੇ ਨਾਲ ਹੀ ਜੁੜ ਕੇ ਰਹਿ ਗਿਆ। ਇਹ ਚੇਤੇ ਨਹੀਂ ਆਇਆ ਵੀ ਜੋ ਧਨ ਪਦਾਰਥ ਮੈਂ ਵਰਤ ਰਿਹਾ, ਇਹਦੀ ਦਾਤ ਕੌਣ ਦੇ ਰਿਹਾ। ਦਾਤ ਪਿਆਰੀ ਵਿਸਰਿਆ ਦਤਾਰਾ। ਦਾਤ ਪਿਆਰੀ ਹੋ ਗਈ, ਪੁੱਤਰ ਮਿਲ ਗਿਆ, ਧੀ ਮਿਲ ਗਈ, ਘਰ ਘਾਟ ਮਿਲ ਗਿਆ, ਰੱਬ ਵਿਸਰ ਗਿਆ। ਇੰਨਾ ਕੁ ਵਿਸਰ ਗਿਆ, ਹੁਣ ਰੱਬ ਦਾ ਨਾਂ ਲੈਣਾ ਵੀ ਨਹੀਂ ਚਾਹੁੰਦਾ ਤੇ ਰੱਬ ਦਾ ਨਾਂ ਸੁਣਨਾ ਵੀ ਨਹੀਂ ਚਾਹੁੰਦਾ। ਜਿਹੜਾ ਰੱਬ ਦਾ ਨਾਮ ਸੁਣਾਏਗਾ ਉਹਦੇ ਨਾਲ ਵੀ ਅਸੀਂ ਵਾਸਤਾ ਨਹੀਂ ਰੱਖਾਂਗੇ। ਕਿਉਂ? ਮੇਰੇ ਕੋਲੇ ਧਨ ਪਦਾਰਥ ਹੈ, ਮੇਰੇ ਕੋਲੇ ਰੁਤਬਾ ਹੈ, ਮੇਰੇ ਕੋਲੇ ਮਾਇਆ ਹੈ, ਮੇਰੇ ਧੀਆਂ ਪੁੱਤ ਪੋਤਰੇ ਪੜੋਤੜੇ ਨੇ, ਮੈਂ ਕਿਸੇ ਤੋਂ ਕੀ ਲੈਣਾ। ਇਸ ਹੰਕਾਰ ਦੇ ਵਿੱਚ ਆ ਜਾਂਦਾ ਹੈ। ਰਚੰਤ ਮੂੜ, ਰਚੰਤ ਰਚਿਆ ਗਿਆ, ਇੱਕ ਮਿੱਕ ਹੋ ਗਿਆ। ਮੂੜ ਮੂਰਖ ਮਨੁੱਖ, ਅਗਿਆਨ ਅਗਿਆਨੀ ਹੈ, ਅੰਧੇ, ਅਗਿਆਨਤਾ ਦਾ ਹਨੇਰਾ ਢੋ ਰਿਹਾ। ਨਾਨਕ ਸੁਪਨ ਮਨੋਰਥ ਮਾਇਆ, ਹੁਣ ਸੁਪਨਾ ਹੀ ਮਨੋਰਥ ਬਣ ਗਿਆ। ਹੁਣ ਮਾਇਆ ਦੇ ਪਿੱਛੇ ਹੀ, ਅਹੁਦਿਆਂ ਰੁਤਬਿਆਂ ਦੇ ਪਿੱਛੇ, ਹੰਕਾਰ ਦੇ ਪਿੱਛੇ ਹੀ ਦੌੜੀ ਜਾਂਦਾ ਹੈ। ਇੱਦਾਂ ਦੀ ਇਹਦੀ ਜੀਵਨ ਸ਼ੈਲੀ ਬਣ ਗਈ। ਸੁਪਨੇ ਹੱਬ ਰੰਗ ਮਾਣਿਆ। ਹੁਣ ਦੂਜਾ ਪੱਖ ਗੁਰੂ ਪਾਤਸ਼ਾਹ ਜੀ ਦੱਸਦੇ ਨੇ, ਕਹਿੰਦੇ ਦੇਖ ਜਿਹੜਾ ਤੂੰ ਰਾਤ ਨੂੰ ਸੁਪਨਾ ਲੈਂਦਾ ਏ, ਉਹ ਬੜਾ ਸੋਹਣਾ ਸੁਪਨਾ ਹੋਵੇ, ਉਹਦੇ ਤੈਨੂੰ ਬੜਾ ਕੁਝ ਮਿਲ ਜਾਵੇ, ਤੂੰ ਖੁਸ਼ ਵੀ ਹੋਵੇ, ਵੈਸੇ ਤੇਰੀ ਆਰਥਿਕ ਤੰਗੀ ਹੋਵੇ, ਪਰ ਉਹ ਕੁਝ ਸਮੇਂ ਵਾਸਤੇ ਤੂੰ ਖੁਸ਼ ਹਾਂ, ਜਿੱਦਣ ਅੱਖ ਖੁੱਲੇਗੀ ਉਦਣ ਸੁਪਨਾ ਖਤਮ ਹੋ ਜਾਏਗਾ, ਤੇਰੇ ਕੋਲੇ ਕੁਝ ਨਹੀਂ ਹੋਣਾ, ਜੋ ਕੁਝ ਸੀ ਉਹੀ ਤੇਰੇ ਕੋਲੇ ਹੈ, ਸੁਪਨੇ ਵਾਲਾ ਤੇਰੇ ਕੋਲੇ ਕੁਝ ਨਹੀਂ। ਸੁਪਨੇ ਹੱਬ ਰੰਗ ਮਾਣਿਆ, ਮਿੱਠੜਾ ਲੱਗੜਾ ਮੋਹ। ਕਹਿੰਦੇ ਬੜਾ ਮਿੱਠਾ ਜਿਹਾ ਲੱਗਿਆ, ਨਜ਼ਾਰਾ ਜਿਹਾ ਆਇਆ ਸੁਪਨੇ 'ਚ, ਆਨੰਦ ਜਿਹਾ ਤੇ ਆਉਂਦਾ ਹੈ ਨਾ। ਰਾਤੀ ਮੈਨੂੰ ਸੁਪਨਾ ਆਇਆ, ਜੇ ਸੁਪਨੇ ਨੇ ਆ ਬਾਣੀ ਦੀ ਵਿਚਾਰ ਲਿਆਂਦੀ ਹੈ। ਸੁਪਨਾ ਆਇਆ ਕਿਤੇ ਅਸੀਂ ਗਏ, ਮੇਰੇ ਪ੍ਰਚਾਰਕ ਦੋਸਤ ਵੀ ਨੇ, ਹੋਰ ਦੋਸਤ ਨੇ, ਕਿਸੇ ਧਾਰਮਿਕ ਸਥਾਨ ਤੇ ਗਏ ਆ, ਬੜੀ ਰੌਣਕ ਹੈ, ਪਰ ਕਹਾਣੀ ਕੀ ਬਣ ਗਈ, ਉੱਥੇ ਇੱਕ ਅਸਲੀ ਹੀਰਾ ਹੈ, ਬਾਕੀ ਨਕਲੀ ਨੇ, ਸਾਰੇ ਦਿਸ ਰਹੇ ਨੇ ਸੋਹਣੇ ਸੋਹਣੇ।
ਜਦੋਂ ਸਾਰੇ ਜਾਣੇ ਉੱਧਰ ਦੇਖ ਕੇ ਵਧੇਗਾ, ਜਾ ਕੇ ਉਹਨਾਂ ਹੀਰੇ ਨੂੰ ਹੱਥ ਲਾਇਆ, ਜਿਹੜੇ ਨਕਲੀ ਸੀ ਉਹ ਫਟਦੇ ਗਏ, ਉਹ ਗੁਬਾਰੇ ਵਾਂਗ ਸੀ। ਅਸਲੀ ਮੇਰੇ ਹੱਥ ਲੱਗ ਗਿਆ। ਹੁਣ ਅਸਲੀ ਹੱਥ ਲੱਗ ਗਿਆ, ਪਰ ਮਨ 'ਚ ਡਰ ਵੀ ਜਿਹਾ ਪੈ ਗਿਆ, ਇਹਨਾਂ ਨੂੰ ਮਿਲਿਆ ਨਹੀਂ, ਮੈਨੂੰ ਮਿਲ ਗਿਆ, ਹੁਣ ਕੀ ਬਣੇਗਾ। ਚਲੋ ਸੁਪਨੇ ਥੋੜ੍ਹਾ ਥੋੜ੍ਹਾ ਉਹਨੂੰ ਕੋਲੇ ਰੱਖਿਆ, ਅੱਗੇ ਵਧੇ। ਅੱਗੇ ਇੱਕ ਜਗ੍ਹਾ 'ਤੇ ਬੈਠੇ, ਉੱਥੇ ਸੋਨੇ ਦੇ ਸਿੱਕੇ ਨੇ, ਸਾਰਿਆਂ ਨੂੰ ਤਿੰਨ ਤਿੰਨ ਲੱਗੇ ਹੱਥ, ਮੈਨੂੰ ਚਾਰ ਲੱਗ ਗਏ, ਚਾਰ ਸਿੱਕੇ ਲੱਗ ਗਏ। ਬੜਾ ਖੁਸ਼ ਮਨ ਕਰਕੇ, ਕਿਆ ਕਮਾਲ ਹੈ, ਇੰਨਾ ਕੁਝ ਆ ਗਿਆ ਕੋਲੇ। ਪਰ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਤੁਰੇ, ਕੁਝ ਜਾਣੇ ਵਿਛੜ ਗਏ, ਕੁਝ ਨਾਲੋਂ ਵਿਛੜ ਗਏ ਨੇ, ਇੱਕ ਦੋ ਨਾਲ ਨੇ। ਜਿਹੜੇ ਨਾਲ ਨੇ ਉਹਨਾਂ ਨੂੰ ਰਸਤਾ ਨਹੀਂ ਪਤਾ। ਮੇਰੇ ਕੋਲੇ ਵੀ ਰਸਤਾ ਯਾਦ ਨਹੀਂ। ਮੈਂ ਆਪਣੇ ਮੋਬਾਇਲ 'ਚ ਸੁਪਨੇ 'ਚ ਰਸਤਾ ਲੱਭਦਾ, ਪਰ ਰਸਤਾ ਲੱਭਦਾ ਨਹੀਂ। ਕੋਈ ਬਜ਼ੁਰਗ ਮਿਲਿਆ, ਉਹਨੂੰ ਪੁੱਛਿਆ, ਉਹਨੇ ਕਿਹਾ ਜਾਣਾ ਕਿੱਥੇ ਪਹਿਲਾਂ ਇਹ ਦੱਸੋ। ਹੁਣ ਇਹ ਵੀ ਨਹੀਂ ਯਾਦ ਜਾਣਾ ਕਿੱਥੇ ਹੈ। ਬੜੇ ਪਰੇਸ਼ਾਨ, ਟੈਨਸ਼ਨ, ਮਾਰਗ ਕਿਸੇ ਤੇ ਨਹੀਂ ਪਹੁੰਚੇ, ਉੱਥੇ ਹੀ ਉਲਝ ਗਏ। ਕਿਉਂ? ਰਸਤੇ ਹੀ ਭੁੱਲ ਗਿਆ, ਜਾਣਾ ਕਿੱਥੇ ਸੀ। ਜਦੋਂ ਸਵੇਰ ਉੱਠੀ ਆ, ਸਵੇਰ ਵੇਲੇ ਇਹ ਸਾਰਾ ਸੁਪਨਾ ਆਇਆ। ਤੇ ਬਾਣੀ ਅਸੀਂ ਕਿਉਂ ਪੜ੍ਹਦੇ ਹਾਂ, ਬਾਣੀ ਅਸੀਂ ਕਿਉਂ ਸਮਝਦੇ ਹਾਂ? ਕਿਉਂਕਿ ਬਾਣੀ ਸਾਨੂੰ ਮਾਰਗਦਰਸ਼ਨ ਦਿੰਦੀ ਹੈ। ਜਦੋਂ ਉੱਠਿਆ ਉਹ ਦੁਚਿੱਤਾਪਨ ਚੱਲ ਰਿਹਾ ਭਈ ਇੰਨਾ ਕੁਝ ਕੋਲੇ ਹੋਣ ਦੇ ਬਾਵਜੂਦ ਮੈਂ ਮਾਰਗ ਤੇ ਕਿਉਂ ਨਹੀਂ ਪਹੁੰਚ ਸਕਿਆ, ਮੈਂ ਆਪਣੇ ਘਰ ਕਿਉਂ ਨਹੀਂ ਪਹੁੰਚ ਸਕਿਆ, ਇਹ ਤਾਂ ਸਾਰਾ ਕੁਝ ਅਧੂਰਾ ਕਿਉਂ ਰਹਿ ਗਿਆ। ਕੋਲੇ ਹੀਰਾ ਵੀ ਹੈ, ਸੋਨਾ ਵੀ ਹੈ, ਪਰ ਘਰ ਕੋਲੇ ਨਹੀਂ, ਘਰ ਦਾ ਐਡਰੈਸ ਵੀ ਭੁੱਲ ਗਿਆ। ਤੇ ਉੱਠਦਿਆਂ ਸਾਰ ਪਾਤਸ਼ਾਹ ਜੀ ਨੇ ਚੇਤਾ ਕਰਾਇਆ, ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਹੀਰੇ ਵਾਲਾ ਜਨਮ ਸੀ, ਕੌਡੀਆਂ ਦੇ ਭਾਅ ਗਵਾਚਣ ਲੱਗ ਪਿਆ, ਸਾਰਾ ਕੁਝ ਕੋਲੇ ਸੰਸਾਰ ਦਾ, ਪਰ ਇਧਰੋਂ ਭੁੱਲ ਗਿਆ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਜਿਸ ਦੀ ਜੋਤ ਸਾਂ ਉਹ ਐਡਰੈਸ ਹੀ ਭੁੱਲ ਗਿਆ।
ਉਹ ਚੇਤਾ ਹੀ ਨਹੀਂ ਆਇਆ। ਸਾਰੀ ਰਾਤ ਕਿੰਨਾ ਕੁਝ ਕੋਲੇ ਹੈ, ਸੁਪਨੇ ਦਾ ਹੀਰੇ ਸੋਨਾ, ਦੋਸਤ ਮਿੱਤਰ ਵੀ ਕੁਝ ਹੈਗੇ ਨੇ, ਪਰ ਮਾਰਗ ਨਹੀਂ ਹੈਗਾ, ਪਹੁੰਚਣਾ ਕਿੱਥੇ ਉਹ ਨਹੀਂ ਕੋਲੇ ਹੈਗਾ। ਦੱਸਣ ਵਾਲਾ ਵੀ ਕੋਲੇ ਖੜਾ ਹੈ ਕਿ ਦੱਸੋ ਕਿਹੜਾ ਰਸਤਾ ਪੁੱਛਣਾ ਹੈ, ਪਰ ਰਸਤਾ ਨਹੀਂ ਪਤਾ। ਬਸ ਇੱਦਾਂ ਹੀ ਗੁਰੂ ਨਾਨਕ ਸਾਡੇ ਕੋਲੇ ਰਸਤਾ ਦੱਸਣ ਵਾਲਾ ਆ, ਪੈਂਤੀ ਮਹਾਂਪੁਰਖ ਸਾਡੇ ਕੋਲੇ ਰਸਤਾ ਦੱਸਣ ਵਾਲੇ ਨੇ। ਅਸੀਂ ਇੰਨੇ ਕੁ ਦੁਨੀਆ ਦੇ ਮੋਹ ਮਮਤਾ ਦੇ ਵਿੱਚ ਗਲਤਾਨ ਹੋ ਗਏ, ਜੇ ਅਸੀਂ ਗੁਰੂ ਕੋਲੇ ਆਉਂਦੇ ਵੀ ਹਾਂ, ਗੁਰੂ ਕਹਿੰਦਾ ਹਾਂ ਦੱਸ ਕਿੱਥੇ ਜਾਣਾ, ਸਾਨੂੰ ਐਡਰੈਸ ਹੀ ਨਹੀਂ ਚੇਤਾ। ਅਸੀਂ ਦੱਸੀਏ ਕੀ, ਜਿੰਨਾ ਚਿਰ ਸਾਨੂੰ ਐਡਰੈਸ ਨਹੀਂ ਪਤਾ, ਉਸ ਐਡਰੈਸ ਦਾ ਨਾਂ ਪਤਾ ਹੋਣ ਕਰਕੇ ਅਸੀਂ ਉਹਨਾਂ ਨੂੰ ਪੁੱਛੀਏ ਕੀ ਵੀ ਪਹੁੰਚਣਾ ਕਿੱਥੇ ਹੈ। ਸਾਡੀ ਜ਼ਿੰਦਗੀ ਦਾ ਇੱਦਾਂ ਦਾ ਸਿਸਟਮ ਬਣ ਗਿਆ। ਬਾਣੀ ਇਸ ਕਰਕੇ ਪੜ੍ਹਨੀ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਬਾਣੀ ਚੇਤੇ ਕਰਾਉਂਦੀ ਰਹਿੰਦੀ ਹੈ ਕਿ ਆਇਆ ਤੂੰ ਲਾਹਾ ਲੈਣ ਸੀ, ਲੱਗ ਕਿਹੜੇ ਕੰਮ 'ਚ ਗਿਆ। ਆ ਜ਼ਿੰਦਗੀ ਰੂਪੀ ਰਾਤ ਮੁੱਕ ਚੱਲੀ ਓ, ਆ ਸੁਪਨਿਆਂ ਦੀ ਦੁਨੀਆ 'ਚੋਂ ਬਾਹਰ ਨਿਕਲ, ਇਹਨਾਂ ਦੇ ਵਿੱਚ ਤੇਰੇ ਆਨੰਦ ਨਹੀਂ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਆ ਤੇਰਾ ਮਨੋਰਥ ਹੀ ਇਹ ਤੇ ਤੁਰ, ਪਰ ਤੇਰੀ ਅਵਸਥਾ ਕੀ ਬਣ ਗਈ? ਕਹਿੰਦੇ ਸੁਪਨੇ ਹੱਬ ਰੰਗ ਮਾਣਿਆ, ਮਿੱਠੜਾ ਲੱਗੜਾ ਮੋਹ। ਸੁਪਨੇ 'ਚ ਬੜਾ ਆਨੰਦ ਮਾਣਿਆ, ਬੜਾ ਖੁਸ਼ ਹੋਇਆ ਵੀ ਮੇਰੇ ਕੋਲੇ ਇੰਨਾ ਕੁਝ ਹੈ, ਪਰ ਉਸ ਮੋਹ ਦੇ ਵਿੱਚ ਲੱਗ ਪਿਆ ਤੇ ਪੱਲੇ ਕੱਖ ਨਹੀਂ ਰਿਹਾ। ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਧਰੋ। ਪਾਤਸ਼ਾਹ ਕਹਿੰਦੇ ਹੇ ਨਾਨਕ, ਹਰੀ ਨਾਮ ਤੋਂ ਬਿਨਾਂ ਸੋਹਣੀ ਮਾਇਆ ਇੱਕ ਧੋਖਾ ਹੈ, ਇਹ ਧੋਖਾ ਦਿੰਦੀ ਹੈ। ਸੁੰਦਰ ਇਸਤਰੀ ਇੱਥੇ ਵਿਸ਼ੇਸ਼ਣ ਕੀਤਾ ਹੈ ਆਤਮਾ ਤੇ ਪਰਮਾਤਮਾ ਦਾ। ਕਹਿੰਦੇ ਇਹ ਜਿਹੜਾ ਮਾਇਆ ਦਾ ਲੋਭ ਹੈ ਨਾ, ਮਾਇਆ ਦਾ ਪ੍ਰਭਾਵ, ਇਹ ਹਮੇਸ਼ਾ ਧੋਖਾ ਹੀ ਦਿੰਦਾ ਹੈ। ਕਿੰਨਾ ਧੋਖਾ ਦਿੰਦਾ ਹੈ, ਜਿਹਦੇ ਕੋਲੇ ਰੱਬ ਵਿਸਰ ਗਿਆ, ਜਿਹਦੇ ਕੋਲੋਂ ਸੱਚ ਵਿਸਰ ਗਿਆ, ਸੱਚ ਸਭਨਾ ਕਾ ਖਸਮ ਹੈ, ਜਿਹਦੇ ਕੋਲੋਂ ਇਹ ਵਿਸਰ ਗਿਆ ਉਹਨੂੰ ਕਿੰਨਾ ਧੋਖਾ ਦਿੰਦੀ ਹੈ ਮਾਇਆ। ਉਹ ਵੱਡੇ ਵੱਡੇ ਰਾਜ ਸਿੰਘਾਸਨਾਂ 'ਤੇ ਬੈਠ ਕੇ ਵੀ ਮਿੱਟੀ 'ਚ ਰੁਲ ਜਾਂਦੇ ਨੇ। ਤੇ ਜਿਨ੍ਹਾਂ ਨੂੰ ਚੇਤੇ ਹੈ ਸੱਚ, ਜਿਨ੍ਹਾਂ ਨੂੰ ਚੇਤੇ ਹੈ ਰੱਬ, ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਕਹਿੰਦੇ ਮੈਂ ਆਪਣੇ ਗੁਰੂ ਦੀ ਕਿਰਪਾ ਨਾਲ ਬਚ ਗਿਆ, ਮੇਰੇ ਤੇ ਬੜੇ ਪ੍ਰਭਾਵ ਪਾ ਕੇ ਆਈ ਅਲੱਗ-ਅਲੱਗ ਤਰੀਕੇ ਦੇ ਨਾਲ, ਪਰ ਮੈਂ ਬਚ ਗਿਆ, ਮੇਰੇ ਤੇ ਗੁਰੂ ਨੇ ਕਿਰਪਾ ਕਰਤੀ। ਉਨ ਦੀਨੋ ਆਦੇਸ਼, ਉਹ ਮਾਇਆ ਜਿਹੜੀ ਮੇਰੇ ਤੇ ਪ੍ਰਭਾਵ ਪਾਉਣ ਵਾਸਤੇ ਆਈ ਸੀ, ਮੇਰੇ ਗੁਰੂ ਨੇ ਕਿਰਪਾ ਕੀਤੀ, ਉਹ ਮੇਰੇ ਚਰਨਾਂ ਵਿੱਚ ਬੈਠ ਗਈ, ਨਮਸਕਾਰ ਕਰਨ ਲੱਗ ਪਈ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨੈ ਮੁਸੈ ਜਿਨੇ ਕੀਨੀ ਬਾਰੇ ਬਾਟ। ਕਹਿੰਦੇ ਇਹ ਜਿਹੜੀ ਮਾਇਆ ਹੈ ਨਾ, ਇਹ ਹਰੇਕ ਨੂੰ ਮੁੱਸ ਮੁੱਸ ਕੇ, ਹਰੇਕ ਨੂੰ ਠੱਗ ਠੱਗ ਕੇ ਆਪਣੀ ਹੱਟੀ ਸਜਾਈ ਜਾਂਦੀ ਹੈ, ਆਪਣਾ ਘਰ ਬੜਾ ਸੋਹਣਾ ਬਣਾਈ ਜਾਂਦੀ ਹੈ। ਬੜੇ ਵੱਡੇ ਵੱਡੇ ਰਾਜੇ ਤਪਸੀ, ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਇੰਦਰ ਵਰਗੇ ਦੇਵਤੇ ਜਿਹਨੂੰ ਕਿਹਾ ਜਾਂਦਾ, ਉਹ ਵੀ ਔਰਤ ਦੀ ਸੁੰਦਰਤਾ ਨੂੰ ਵੇਖ ਕੇ ਇਸ ਮਾਇਆ ਦੇ ਰਾਹੀਂ ਪ੍ਰਭਾਵਿਤ ਹੋ ਗਿਆ ਤੇ ਕੁਕਰਮ ਕਰ ਬੈਠਾ, ਕਲੰਕ ਖੱਟ ਗਿਆ। ਬ੍ਰਹਮਾ ਵੀ ਕਲੰਕ ਖੱਟ ਗਿਆ, ਆਪਣੀ ਬੇਟੀ ਦੇ ਉੱਤੇ ਕਹਿੰਦੇ ਮੋਹਿਤ ਹੋ ਗਿਆ। ਹੋਰ ਵੀ ਬੜੇ ਲੋਕ ਆਪਣੇ ਅਹੁਦੇ ਸਿੰਘਾਸਨ ਬਚਾਉਣ ਵਾਸਤੇ ਵਿਸ਼ਨੂੰ ਔਰਤ ਰੂਪ ਹੋ ਕੇ ਜਦੋਂ ਦੇਵਤਿਆਂ ਤੇ ਰਾਖਸ਼ਾਂ ਦਾ ਜੰਗ ਹੋ ਰਿਹਾ ਏ, ਉਹਦੇ ਵਿੱਚ ਦੇਵਤਿਆਂ ਦੀ ਮਦਦ ਕਰਨ ਵਾਸਤੇ ਆ ਗਏ ਤੇ ਰਾਖਸ਼ਾਂ ਦੇ ਵਿਰੁੱਧ ਖੜ ਗਿਆ, ਛਲ ਕਰਨ ਵਾਸਤੇ। ਇਹ ਉਹਨਾਂ ਦੀਆਂ ਕਹਾਣੀਆਂ ਨੇ। ਬਾਣੀ ਨੇ ਤਾਂ ਸਿਰਫ ਉਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ ਵੀ ਆ ਵੀ ਇੱਦਾਂ ਇੱਦਾਂ ਕਰਕੇ ਧੋਖਾ ਦਿੰਦੇ ਸਨ, ਇਹ ਮਾਇਆ ਦੇ ਮੋਹੇ ਸਨ। ਤੇ ਸਾਹਿਬ ਜੀ ਕਹਿੰਦੇ ਨੇ, ਪਿਆਰਿਆ ਮੈਂ ਬਚ ਗਿਆ। ਕਿਵੇਂ? ਮੇਰੇ ਗੁਰੂ ਨੇ ਕਿਰਪਾ ਕਰ ਦਿੱਤੀ। ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨੈ ਮੁਸੈ ਜਿਨ ਕੀਨੀ ਬਾਰੇ ਬਾਟ। ਕਹਿੰਦੇ ਬਾਰਾਂ ਹਿੱਸਿਆਂ 'ਚ ਵੰਡ ਦਿੱਤਾ, ਏਕਤਾ ਵੰਡ ਦਿੱਤੀ ਉਹਦੀ। ਜਦੋਂ ਏਕਤਾ ਹੋਵੇਗੀ ਫਿਰ ਰਾਜ ਹੋਵੇਗਾ, ਜਦੋਂ ਏਕਤਾ ਹੀ ਨਹੀਂ ਹੈਗੀ ਫਿਰ ਰਾਜ ਕਿੱਥੇ? ਮਾਇਆ ਦੀ ਏਕਤਾ ਹੋ ਗਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਇਕੱਠਾ ਹੋ ਗਿਆ, ਉਹ ਹਰੇਕ ਨੂੰ ਠੱਗੇਗੀ। ਉਹਨਾਂ ਚੋਂ ਪੰਜਾਂ ਨੂੰ ਅਲੱਗ-ਅਲੱਗ ਕਰ ਦੋ, ਉਹ ਠੱਗ ਨਹੀਂ ਸਕਦੇ। ਕੌਮਾਂ ਦੀ ਏਕਤਾ ਹੋ ਜੇ ਤੇ ਕੌਮ ਦੀ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ, ਧਰਮ ਦੀ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ। ਭਾਈਚਾਰੇ ਦੀ ਤਰ ਏਕਤਾ ਹੋ ਜੇ ਤੇ ਭਾਈਚਾਰੇ ਦੀ ਵਾਧੀ ਤਾਕਤ ਨੂੰ ਕੋਈ ਰੋਕ ਨਹੀਂ ਸਕਦਾ। ਪਿੰਡ ਦੀ ਏਕਤਾ ਹੋ ਜੇ, ਪਿੰਡ ਦੀ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ। ਪਾਰਟੀਆਂ ਦੀ ਏਕਤਾ ਹੋ ਜਾਵੇ, ਉਹ ਪਾਰਟੀ ਨੂੰ ਕੋਈ ਜਿੱਤਣੋਂ ਹਰਾ ਨਹੀਂ ਰੋਕ ਨਹੀਂ ਸਕਦਾ, ਉਹ ਹਾਰਦੀ ਨਹੀਂ। ਪਰ ਏਕਤਾ ਹੁੰਦੀ ਨਹੀਂ, ਜਿਨ੍ਹਾਂ ਦੀ ਏਕਤਾ ਹੋ ਗਈ ਉਹ ਭਾਵੇਂ ਗੁੰਡੇ ਵੀ ਹੋਣ ਜਿੱਤ ਜਾਣਗੇ।
ਏਕਤਾ ਵਾਲੇ ਬੇਈਮਾਨ ਮਕਾਰ ਵੀ ਹੁਣ ਜਿੱਤ ਜਾਣਗੇ, ਕਿਉਂਕਿ ਫਿਰ ਸਾਰੇ ਬੇਈਮਾਨ ਬੇਈਮਾਨ ਇਕੱਠੇ ਹੋ ਕੇ ਏਕਤਾ ਹੋ ਗਈ। ਪਰ ਜੇ ਇੱਕ ਜ਼ਿਆਦਾ ਬੇਈਮਾਨ ਹੋਵੇ, ਦੂਜੇ ਇਮਾਨਦਾਰੀ ਦਾ ਸੁਪਨਾ ਵੇਖੀ ਜਾਣ, ਉਹ ਵੀ ਨਹੀਂ ਏਕਤਾ ਹੁੰਦੀ। ਜਿੱਥੇ ਬਹੁਤਾਤ ਬੇਈਮਾਨ ਹੋਣ, ਦੋ ਚਾਰ ਚੰਗੇ ਹੋਣ, ਉੱਥੇ ਵੀ ਏਕਤਾ ਨਹੀਂ ਹੁੰਦੀ। ਇਸੇ ਕਰਕੇ ਉਹ ਪਾਰਟੀਆਂ ਹਾਰ ਜਾਂਦੀਆਂ ਨੇ ਤੇ ਦੂਜੀਆਂ ਜਿੱਤ ਜਾਂਦੀਆਂ ਨੇ। ਤੇ ਗੁੰਡਿਆਂ ਦਾ ਤੇ ਸੁਭਾਅ ਇੱਕੋ ਜਿਹਾ ਹੁੰਦਾ, ਉਹਨਾਂ ਨੇ ਤੇ ਸਾਰੇ ਭਰਤੀ ਉਹ ਕੀਤੇ ਹੁੰਦੇ ਆ, ਉਹਨਾਂ ਨੇ ਤੇ ਫਿਰ ਜਿੱਤਣਾ ਹੀ ਹੈ। ਜਦੋਂ ਇਹਨਾਂ ਨੇ ਲੋਕਾਂ ਦੀ ਤਾਕਤ ਵੰਡ ਦਿੱਤੀ ਤੇ ਉਹਨਾਂ ਨੇ ਜਿੱਤਣਾ ਹੈ। ਅੱਜ ਕਿੰਨੇ ਵਖਰੇਵੇਂ ਖੜ੍ਹੇ ਕਰ ਦਿੱਤੇ ਸਾਡੇ 'ਚ। ਗੁਰੂ ਗ੍ਰੰਥ ਸਾਹਿਬ ਨੇ ਪੈਂਤੀ ਮਹਾਂਪੁਰਖਾਂ ਨੂੰ ਇੱਕ ਥਾਂ ਤੇ ਕੀਤਾ ਸੀ, ਅੱਜ ਵਖਰੇਵਿਆਂ ਵਾਲਿਆਂ ਨੇ ਉਹ ਸਾਡੇ 'ਚੋਂ ਕੱਢਣੇ ਸ਼ੁਰੂ ਕਰ ਦਿੱਤੇ। ਕਿਉਂ? ਸਰਕਾਰਾਂ ਪਿੱਛੇ ਨੇ ਵੀ ਇਹਨਾਂ ਦੀ ਏਕਤਾ ਤੋੜੋ। ਜੇ ਇਹ ਪੈਂਤੀ ਇਕੱਠੇ ਰਹਿ ਗਏ, ਅਸੀਂ ਇਹਨਾਂ ਨੂੰ ਰੋਲ ਨਹੀਂ ਸਕਦੇ, ਇਹਨਾਂ ਨੂੰ ਕਮਜ਼ੋਰ ਨਹੀਂ ਕਰ ਸਕਦੇ। ਕਹਾਣੀ ਸਾਰਿਆਂ ਨੇ ਸਕੂਲ 'ਚ ਪੜ੍ਹੀ ਹੁੰਦੀ ਹੈ, ਕਿਸਾਨ ਦੇ ਚਾਰ ਪੁੱਤਰਾਂ ਵਾਲੀ। ਜਿਸ ਕਿਸਾਨ ਨੇ ਆਪਣੇ ਬੱਚਿਆਂ ਨੂੰ ਪਹਿਲਾਂ ਇੱਕ ਇੱਕ ਡੰਡਾ ਦਿੱਤਾ ਤੋੜਨ ਵਾਸਤੇ, ਉਹਨਾਂ ਨੇ ਫਟਕ ਤੋੜ ਦਿੱਤਾ, ਦੋ ਦਿੱਤੇ ਤੋੜ ਦਿੱਤੇ, ਜਦੋਂ ਉਹਨੇ ਚਾਰ ਚਾਰ ਇਕੱਠੇ ਦੇ ਤੇ ਕੋਈ ਤੋੜ ਨਹੀਂ ਸਕਿਆ। ਉਹ ਪੜ੍ਹੀ ਸਾਰਿਆਂ ਨੇ ਬਚਪਨ 'ਚ, ਪਰ ਅਮਲ 'ਚ ਨਹੀਂ ਲਿਆਉਂਦੇ। ਉਹ ਇਹ ਸਾਖੀ ਸਿਖਾਉਂਦੀ ਸੀ, ਪਿਆਰਿਓ ਏਕਤਾ ਰੱਖਿਓ, ਏਕਤਾ, ਜੇ ਜਿੱਤਣਾ ਹੈ ਤੇ ਏਕਤਾ। ਜੇ ਏਕਤਾ ਟੁੱਟ ਗਈ, ਇਕੱਲੇ ਇਕੱਲੇ ਹੋ ਗਏ, ਤੁਹਾਨੂੰ ਲੋਕ ਡੱਕਿਆਂ ਵਾਂਗ ਡੰਡਿਆਂ ਵਾਂਗ ਤੋੜ ਕੇ ਸੁੱਟ ਦੇਣਗੇ। ਤੇ ਅੱਜ ਅਸੀਂ ਟੁੱਟ ਰਹੇ ਹਾਂ ਕਿਉਂਕਿ ਏਕਤਾ ਹੈ ਨਹੀਂ। ਨਾ ਧਰਮ ਦੇ ਨਾਂ ਤੇ ਏਕਤਾ ਹੈਗੀ ਹੈ, ਨਾ ਵਿਚਾਰਧਾਰਾ ਦੀ ਏਕਤਾ ਹੈਗੀ ਹੈ, ਨਾ ਸਾਡੇ ਪੰਜਾਬ ਦੀ ਏਕਤਾ ਰਹਿਣ ਦਿੱਤੀ ਅਗਲਿਆਂ ਨੇ। ਹੁਣ ਤੱਕ ਕਿੰਨੇ ਕਿੰਨੇ ਝੰਡੇ ਚੁੱਕੀ ਫਿਰਦੇ ਨੇ ਲੋਕ। ਏਕਤਾ ਖਤਮ ਤੇ ਦੇਸ਼, ਸੂਬਾ, ਧਰਮ ਬਰਬਾਦੀ ਵਾਲੇ ਪਾਸੇ ਪਹੁੰਚ ਜਾਂਦਾ ਹੈ। ਸੋ ਗੁਰੂ ਕਿਰਪਾ ਕਰਨ। ਸਾਹਿਬ ਜੀ ਕਹਿੰਦੇ ਨੇ, ਸੁਪਨੇ ਹੱਬ ਰੰਗ ਮਾਣਿਆ ਮਿੱਠੜਾ ਲੱਗੜਾ ਮੋਹ, ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਧਰੋ। ਕਹਿੰਦੇ ਨਾਮ ਤੋਂ ਵਿਹੂਣੇ ਮਨੁੱਖ ਇਸ ਮਾਇਆ ਦੀ ਸੁੰਦਰਤਾ ਦੇ ਧੋਖੇ ਵਿੱਚ ਆ ਜਾਂਦੇ ਨੇ। ਪੌੜੀ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਸੁਪਨੇ ਦੇ ਨਾਲ ਚਿੱਤ ਲਾਈ ਬੈਠੇ ਨੇ। ਸੁਪਨੇ ਵੇਖਣੇ ਮਾੜੀ ਗੱਲ ਨਹੀਂ, ਪਰ ਸੁਪਨੇ ਦੇ ਵਿੱਚ ਦੇਖਿਆ ਕੀ ਹੈ ਗੱਲ ਉਹ ਹੈ। ਚੰਗਾ ਸੁਪਨਾ ਵੇਖੋ, ਅੱਗੇ ਵਧੋ, ਮਾੜੀ ਗੱਲ ਨਹੀਂ। ਸੁਪਨਾ ਵੇਖ ਕੇ ਕਿਸੇ ਨੂੰ ਠਿੱਬੀ ਲਾ ਕੇ ਸੁੱਟ ਕੇ ਆਪ ਅੱਗੇ ਵਧਣਾ, ਇਹ ਮਾੜੀ ਗੱਲ ਹੈ। ਸੁਪਨਾ ਵੇਖਿਆ ਤਰੱਕੀ ਕਰਨ ਦਾ ਕਰੋ, ਪਰ ਦੂਜੇ ਨੂੰ ਤਰੱਕੀ ਨੂੰ ਰੋਲ ਕੇ ਫਿਰ ਤਰੱਕੀ ਕਰਨੀ, ਇਹ ਮਾੜੀ ਗੱਲ ਹੈ। ਸੁਪਨੇ ਦਾ ਚਿੱਤ ਜਿਹਦਾ ਲੱਗ ਜਾਂਦਾ ਹੈ ਨਾ, ਉਹ ਫਿਰ ਤਰੱਕੀ ਆਪਦੀ ਕਰਦਾ ਹੀ, ਉਹਨੂੰ ਫਿਰ ਔਰੰਗਜ਼ੇਬ ਵਾਂਗੂ ਭਾਵੇਂ ਭਰਾ ਮਾਰਨੇ ਪੈਣ, ਪਿਓ ਕੈਦ ਕਰਨਾ ਪਵੇ, ਧੀ ਭੈਣ ਮਾਰਨੀ ਪਵੇ, ਕੋਈ ਗੱਲ ਨਹੀਂ, ਕਿਉਂਕਿ ਸਾਡਾ ਤਾਂ ਸੁਪਨਾ ਉਹ ਬਣ ਗਿਆ ਵੀ ਸਿੰਘਾਸਨ 'ਤੇ ਇਕੱਲਾ ਮੈਂ ਹੀ ਹੋਣਾ ਚਾਹੀਦਾ, ਕੋਈ ਹੋਰ ਨਹੀਂ ਹੋਣਾ ਚਾਹੀਦਾ।
ਫਿਰ ਇੱਦਾਂ ਹੀ ਕਰਦੇ ਨੇ ਲੋਕ। ਜਿਹੜਾ ਵੀ ਉਸ ਸਿੰਘਾਸਨ ਦੇ ਅੱਗੇ ਆ ਕੇ ਖੜ੍ਹਨ ਦੀ ਕੋਸ਼ਿਸ਼ ਕਰੇਗਾ, ਉਸ ਉਸ ਸਿੰਘਾਸਨ ਦਾ ਰੋਹਬ ਪਾ ਕੇ ਉਹਨਾਂ ਨੂੰ ਮਰਵਾਏਗਾ ਜ਼ਰੂਰ, ਤੇ ਮਰਵਾ ਰਹੇ ਨੇ ਲੋਕ। ਤੇ ਮਾਲਕ ਜੀ ਕਹਿੰਦੇ ਨੇ, ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਸੁਪਨੇ ਦੇ ਨਾਲ ਚਿੱਤ ਲਾ ਲਿਆ ਮੂਰਖ ਨੇ। ਜਿਉਂਦੇ ਜੀ ਜਿਹੜਾ ਸੁਪਨਾ ਵੇਖ ਰਿਹਾ, ਜਾਗਦੇ ਸੁਪਨਾ ਵੇਖ ਰਿਹਾ। ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ। ਕਹਿੰਦੇ ਸਾਰਾ ਕੁਝ ਕੋਲੇ ਹੈ, ਸਾਰਾ ਕੁਝ ਕੋਲੇ ਹੈ, ਪਰ ਉਹਦੇ ਵਿੱਚੋਂ ਸੁੱਖ ਨਹੀਂ ਆ ਰਿਹਾ, ਬਰੜਾਈ ਜਾ ਰਿਹਾ, ਬਰੜਾਈ। ਸੁਪਨੇ ਦੇ ਵਿੱਚ ਕਈ ਬੱਚਿਆਂ ਨੂੰ ਬਰੜਾਉਣ ਦੀ ਆਦਤ ਪੈ ਜਾਂਦੀ ਹੈ, ਕੋਈ ਵੱਡਿਆਂ ਨੂੰ ਬਰੜਾਉਣ ਦੀ ਆਦਤ ਪੈ ਜਾਂਦੀ ਹੈ। ਜਿਹੜਾ ਕੁਝ ਉਹ ਸਾਰੀ ਦਿਹਾੜੀ ਦਿਨੇ ਕਰਦੇ ਨੇ, ਦੇਖਦੇ ਨੇ, ਉਹੀ ਕੁਝ ਉਹ ਰਾਤ ਨੂੰ ਫਿਰ ਸੁਪਨੇ ਦੇ ਵਿੱਚ ਬਰੜਾਉਂਦੇ ਨੇ। ਸੁੱਤੇ ਪਏ ਨੇ, ਪਰ ਆ ਮਨ ਨਾ ਸੁੱਤਾ ਹੋਣ ਕਰਕੇ ਉਹ ਉੱਦਾਂ ਦੇ ਸੁਪਨੇ ਆਉਂਦੇ ਨੇ। ਬੱਚੇ ਨੂੰ ਦਿਨੇ ਕਿਸੇ ਨੇ ਕੁੱਟਿਆ, ਬੱਚੇ ਦਾ ਜ਼ੋਰ ਨਹੀਂ ਚੱਲਿਆ, ਉਹ ਛੁੱਟਣ ਦੀ ਕੋਸ਼ਿਸ਼ ਕਰਦਾ ਰਿਹਾ, ਜਾਂ ਕਿਸੇ ਨਾਲ ਉਹਦੀ ਲੜਾਈ ਹੋਈ ਹੈ, ਉਹ ਦਿਨੇ ਤਾਂ ਕੁਝ ਕਰ ਨਹੀਂ ਸਕਿਆ, ਪਰ ਰਾਤ ਨੂੰ ਜਦੋਂ ਸੁੱਤਾ ਉਹ ਕਹਿੰਦਾ ਮੈਨੂੰ ਬਚਾ ਲਓ, ਮੈਨੂੰ ਮਾਰ ਦਿੱਤਾ, ਮੈਂ ਮਾਰ ਦੂੰਗਾ। ਉਹ ਜਦੋਂ ਇਹੋ ਜਿਹਾ ਕੁਝ ਬੋਲਦਾ ਹੈ ਤੇ ਮਾਂ ਪਿਓ ਫਟਾਫਟ ਦੂਜੇ ਦਿਨ ਬਾਬਿਆਂ ਕੋਲੇ ਹਥੌਲੇ ਪਾਉਣ ਲੈ ਜਾਂਦੇ ਨੇ। ਉਹਦੀ ਦਿਨ ਦੀ ਪ੍ਰਕਿਰਿਆ ਸੀ ਜਿਹੜੀ, ਉਹ ਤਾਂ ਜ਼ੋਰ ਨਹੀਂ ਚੱਲਿਆ ਤੇ ਰਾਤ ਨੂੰ ਸੁੱਤਿਆਂ ਉਹ ਬਰੜਾ ਰਿਹਾ। ਪਾਤਸ਼ਾਹ ਕਹਿੰਦੇ ਇੱਦਾਂ ਹੀ ਇੱਥੇ ਜਿਹੜੇ ਮੋਹ ਮਾਇਆ ਦੀ ਨੀਂਦ ਸੁੱਤੇ ਨੇ, ਨੈਣੋ ਨੀਂਦ ਪਾ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਜਿਹਬਾ ਸੋਈ ਲੋਭ ਮਿੱਠੇ ਸਾਦ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਬਸਤ ਉਹ ਆਪਣੀ ਲਹੇ। ਪਾਤਸ਼ਾਹ ਕਹਿੰਦੇ ਸਾਰੇ ਤਾਂ ਸੁੱਤੇ ਪਏ ਨੇ, ਮਨ ਵੀ ਸੁੱਤਾ, ਜੀਭ ਵੀ ਸੁੱਤੀ, ਅੱਖਾਂ ਵੀ ਸੁੱਤੀਆਂ, ਕੰਨ ਵੀ ਸੁੱਤੇ, ਸਾਰਾ ਟੱਬਰ ਤਾਂ ਸੁੱਤਾ ਪਿਆ, ਤੇ ਹੁਣ ਫਿਰ ਚੋਰ ਤੇ ਆਵੇਗਾ ਹੀ ਨਾ। ਸਾਬਤ ਵਸਤੂ ਉਹਦੇ ਕੋਲੇ ਬਚਦੀ ਹੈ ਜਿਹੜਾ ਜਾਗ ਪਿਆ, ਪਰ ਜਾਗਦੇ ਕਰਮਾਂ ਵਾਲੇ ਨੇ। ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ। ਖਾਣਾ ਪੀਣਾ ਸਾਰਾ ਕੁਝ ਕੋਲੇ ਹੈ, ਪਰ ਉਹਦੇ 'ਚ ਆਨੰਦ ਨਹੀਂ ਲੈ ਰਿਹਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਨਾ ਵਿਸਾਰ ਖੁਆਰੀ ਕਿਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪਾਤਸ਼ਾਹ ਕਹਿੰਦੇ ਇੱਦਾਂ ਦੀ ਜ਼ਿੰਦਗੀ ਬਣ ਗਈ। ਰੰਗ ਤੇ ਸੁਪਨੇ ਨਾਲ ਲੱਗਿਆ ਸੀ, ਪਰ ਜਿਹੜਾ ਇਹਦਾ ਰਾਜ ਰਸ ਭੋਗ ਸਾਰਾ ਕੁਝ ਕੋਲੇ ਸੀ, ਪਰ ਇਹ ਫਿਰ ਵੀ ਬਰੜਾ ਰਿਹਾ। ਜਿਹੜਾ ਕੁਝ ਕੋਲੇ ਉਹਦਾ ਸ਼ੁਕਰਾਨਾ ਨਹੀਂ, ਜਿਹੜਾ ਕੋਲੇ ਕੁਝ ਕੋਲੇ ਨਹੀਂ ਹੈ ਉਹਦੇ ਵਾਸਤੇ ਭੱਜਿਆ ਹੀ ਫਿਰਦਾ, ਬਸ ਜੋ ਮਰਜ਼ੀ ਕਰਨਾ ਪੈ ਜੇ ਉਹ ਪ੍ਰਾਪਤ ਕਰਨਾ ਹੈ। ਇੱਦਾਂ ਦੀ ਇਹਦੀ ਜ਼ਿੰਦਗੀ ਬਣੀ ਹੋਈ ਹੈ। ਬਰੜਾ ਰਿਹਾ ਹੈ, ਜਾਗਦਾ ਵੀ ਬਰੜਾਈ ਜਾਂਦਾ ਹੈ ਤੇ ਸੁੱਤਾ ਵੀ ਬਰੜਾਉਂਦਾ ਪਿਆ ਹੈ। ਆਰਜਾ ਗਈ ਵਿਹਾਏ ਧੰਦੇ ਧਾਇਆ। ਆਰਜਾ ਜ਼ਿੰਦਗੀ ਲੰਘ ਗਈ, ਉਮਰ ਖਤਮ ਹੋ ਰਹੀ ਹੈ, ਧੰਦਿਆਂ ਦੇ ਵਿੱਚ ਪਿਆ ਹੋਇਆ। ਪੂਰਨ ਭੈ ਨਾ ਕਾਮ ਮੋਹਿਆ ਮਾਇਆ। ਜ਼ਿੰਦਗੀ ਦਾ ਕੰਮ ਕੋਈ ਵੀ ਪੂਰਨ ਨਹੀਂ ਹੋਇਆ, ਕੋਈ ਸਪੂਰਨ ਨਹੀਂ ਹੋਇਆ, ਕੋਈ ਸਿਰੇ ਨਹੀਂ ਚੜ੍ਹਿਆ। ਨਾ ਸਿਰੇ ਚੜ੍ਹਨ ਕਰਕੇ ਦੁਖੀ ਹੋ ਰਿਹਾ। ਪੂਰਨ ਭੈ ਨਾ ਕਾਮ ਮੋਹਿਆ ਮਾਇਆ, ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਕਹਿੰਦੇ ਮਨੋਰਥ ਤਾਂ ਸੀ ਜ਼ਿੰਦਗੀ ਦਾ ਅਕਾਲ ਪੁਰਖ ਦੇ ਨਾਲ ਅਭੇਤ ਹੋਣਾ। ਕਹੋ ਕਬੀਰ ਇਹ ਰਾਮ ਕੀ ਅੰਸ਼, ਇਹ ਅੰਸ਼ ਸੀ ਰਾਮ ਦੀ, ਪ੍ਰਮਾਤਮਾ ਦੀ, ਉਹਦੇ ਨਾਲ ਜੁੜਨਾ ਸੀ, ਪਰ ਨਹੀਂ, ਉਧਰ ਗਿਆ ਹੀ ਨਹੀਂ, ਧਿਆਨ ਹੀ ਨਹੀਂ ਗਿਆ, ਤਾਂ ਕਰਕੇ ਦੁਖੀ ਹੋ ਗਿਆ। ਆਰਜਾ ਉਮਰ ਸਾਰੀ ਲੰਘ ਗਈ। ਪੂਰਨ ਭੈ ਨਾ ਕਾਮ, ਪੂਰਨ ਕੰਮ ਪੂਰਨ ਨਹੀਂ ਹੋਇਆ। ਜਿਸ ਵਾਸਤੇ ਆਇਆ ਸੀ ਅਕਾਲ ਪੁਰਖ ਨਾਲ ਜੁੜਨ ਵਾਸਤੇ, ਨਹੀਂ ਹੋਇਆ ਪੂਰਾ। ਜ਼ਿੰਦਗੀ ਨੂੰ ਸੌਖੀ ਬਣਾਉਣ ਵਾਸਤੇ ਆਇਆ ਸੀ, ਨਹੀਂ ਕਰ ਸਕਿਆ। ਪੂਰਨ ਭੈ ਨਾ ਕਾਮ ਮੋਹਿਆ ਮਾਇਆ। ਕਿਉਂ ਨਹੀਂ ਪੂਰੀ ਹੋਏ? ਕਿਉਂਕਿ ਮਾਇਆ ਦੇ ਵਿੱਚ ਮੋਹਿਆ ਰਿਹਾ, ਤ੍ਰਿਸ਼ਨਾ ਦੇ ਅਧੀਨ ਮੋਹਿਆ ਰਿਹਾ, ਝੂਠ ਲਾਲਚ ਦੇ ਵਿੱਚ ਮੋਹਿਆ ਰਿਹਾ। ਫਿਰ ਪਾਤਸ਼ਾਹ ਜੀ ਅਰਦਾਸ ਕਰਦੇ ਨੇ, ਕਹਿੰਦੇ ਕਿਆ ਵਿਚਾਰਾ ਜੰਤ, ਹੇ ਮਾਲਕ ਜੀ ਸਾਡੇ ਜੰਤਾਂ ਦੇ ਵੱਸ ਵੀ ਕੀ, ਜਾਂ ਆਪ ਭੁਲਾਇਆ, ਜਦੋਂ ਤੁਸੀਂ ਆਪ ਹੀ ਭੁਲਾ ਦਿੱਤਾ, ਆਪ ਹੀ ਕੁਰਾਹੇ ਪਾ ਦਿੱਤਾ, ਮਨੁੱਖ ਹੁਣ ਕੀ ਕਰੇ, ਟੱਕਰਾਂ ਮਾਰੇਗਾ। ਸਾਹਿਬ ਜੀ ਕਹਿੰਦੇ ਉਹਨੇ ਆਪ ਭੁਲਾਇਆ ਕਿਉਂ? ਕੀ ਉਹਦਾ ਵੈਰ ਸੀ? ਨਹੀਂ, ਵੈਰ ਨਹੀਂ। ਜਿਵੇਂ ਟੀਚਰ ਸਾਰੀ ਕਲਾਸ ਨੂੰ ਇੱਕ ਸਾਲ ਪੜ੍ਹਾਉਂਦਾ ਏ ਤੇ ਬਾਅਦ ਦੇ ਵਿੱਚ ਉਹ ਪੇਪਰਾਂ ਵਾਲੇ ਦਿਨ ਕੁਐਸਚਨ ਪਾਉਂਦਾ, ਕੁਐਸਚਨ। ਹੁਣ ਜਿਹੜੇ ਬੱਚੇ ਸੁਚੇਤ ਹੁੰਦੇ ਨੇ ਉਹ ਕੁਐਸਚਨ ਨੂੰ ਦੇਖਦੇ ਆ, ਸਾਰੇ ਆਨਸਰ ਦੇ ਦਿੰਦੇ ਨੇ, ਪਾਸ ਹੋ ਜਾਂਦੇ ਨੇ, ਕੋਈ ਫਸਟ ਆ ਜਾਂਦੇ ਨੇ, ਸੈਕਿੰਡ ਥਰਡ ਆ ਜਾਂਦੇ ਨੇ ਤੇ ਕੁਝ ਫੇਲ ਹੋ ਜਾਂਦੇ ਨੇ। ਬਸ ਇੱਦਾਂ ਹੀ ਪਰਮਾਤਮਾ ਨੇ ਆਪ ਹੀ ਇੱਕ ਕੁਐਸਚਨ ਪੇਪਰ ਪਾਇਆ ਹੈ, ਜਿਹਦੇ ਵਿੱਚ ਮਨੁੱਖ ਰੱਬ ਨਾਲੋਂ ਵਿਛੜਦਾ ਏ ਤੇ ਟੱਕਰਾਂ ਮਾਰਦਾ ਏ, ਤੇ ਜਦੋਂ ਟੱਕਰਾਂ ਮਾਰ ਮਾਰ ਕੇ ਪਛਤਾਉਂਦਾ ਏ ਤੇ ਫਿਰ ਪਰਮਾਤਮਾ ਦੀ ਯਾਦ ਆ ਜਾਂਦੀ ਏ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਕਹਿੰਦੇ ਜਦੋਂ ਦੁੱਖ ਆਇਆ, ਪਛਤਾਇਆ, ਕਲਪਿਆ, ਫਿਰ ਉਹ ਦੁੱਖ ਦਵਾਈ ਬਣ ਗਿਆ ਤੇ ਪਰਮਾਤਮਾ ਦੇ ਨਾਲ ਜੁੜ ਗਿਆ। ਤੇ ਜਦੋਂ ਸੁੱਖ ਆਇਆ ਸੀ ਉਦੋਂ ਪਰਮਾਤਮਾ ਵਿਸਰ ਗਿਆ, ਉਦੋਂ ਪਰਮਾਤਮਾ ਭੁੱਲ ਗਿਆ। ਉਹ ਅਕਾਲ ਪੁਰਖ ਸਾਡੇ ਜੀਵਨ 'ਚ ਹਰ ਇੱਕ ਨੂੰ ਵਚਨ ਪਾਉਂਦਾ ਹੈ।
ਤੇ ਉਹਦੇ 'ਚੋਂ ਜਿਹੜਾ ਜਿਹੜਾ ਪਾਸ ਹੋਈ ਜਾਂਦਾ ਹੈ, ਉਹ ਉਹ ਉੱਪਰਲੀ ਸਟੇਜ ਤੇ ਪਹੁੰਚੀ ਜਾਂਦਾ ਹੈ ਤੇ ਕੁਝ ਸਾਡੇ ਵਰਗੇ ਥੱਲੇ ਬੈਠੇ ਵੇਖੀ ਜਾਂਦੇ ਨੇ, ਸੁਣੀ ਜਾਂਦੇ ਨੇ ਕਿ ਸਾਡੀ ਵਾਰੀ ਕਦੋਂ ਆਵੇਗੀ। ਵਾਰੀ ਸਭ ਦੀ ਆਉਂਦੀ ਹੈ। ਜਿਹੜਾ ਜਿਹੜਾ ਸੱਚੇ ਮਾਰਗ ਤੇ ਤੁਰ ਪੈਂਦਾ ਏ, ਉਹ ਉੱਪਰ ਖੜ੍ਹ ਕੇ ਉੱਚੇ ਥਾਂ ਤੇ ਇਨਾਮ ਪ੍ਰਾਪਤ ਕਰ ਲੈਂਦਾ ਏ ਤੇ ਜਿਹੜਾ ਕੁਰਾਹੇ ਪੈ ਗਿਆ, ਫੇਲ ਹੋ ਗਿਆ, ਬੇਸਮਝ ਹੋ ਗਿਆ, ਉਹ ਕਈ ਵਾਰ ਜੇਲ੍ਹਾਂ 'ਚ ਪਹੁੰਚ ਜਾਂਦਾ ਹੈ। ਸੋ ਆਓ ਰਲ ਮਿਲ ਕੇ ਬਾਣੀ ਦੇ ਗਿਆਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਸੁਪਨੇ ਦੇ ਵਿੱਚ ਸਾਰਾ ਕੁਝ ਵੀ ਪ੍ਰਾਪਤ ਹੋ ਜਾਂਦਾ ਹੈ, ਪਰ ਜੇ ਰੱਬ ਦਾ ਮਾਰਗ ਭੁੱਲ ਗਿਆ, ਉਹ ਦੁਖਦਾਈ ਰਹਿ ਜਾਂਦਾ ਏ। ਇੱਕ ਸੁੱਤਿਆਂ ਦਾ ਸੁਪਨਾ, ਇੱਕ ਜਾਗਦਿਆਂ ਦਾ ਸੁਪਨਾ ਹੈ। ਦੋਵਾਂ ਸੁਪਨਿਆਂ ਨੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਓਟ ਆਸਰਾ ਲੈ ਕੇ ਸਵੀਕਾਰ ਕਰੀਏ, ਚੰਗੇ ਪਾਸੇ ਨੂੰ ਚੱਲੀਏ। ਸੁਪਨਾ ਵੀ ਆਵੇ ਤੇ ਉਹਦਾ ਮਾਰਗ ਨਾ ਭੁੱਲੇ, ਨਹੀਂ ਤੇ ਬਹੁਤ ਪਛਤਾਵਾ ਹੋ ਜਾਂਦਾ ਹੈ, ਸਾਰੀ ਰਾਤ ਐਂ ਹੀ ਗੁਜ਼ਰ ਜਾਂਦੀ ਹੈ। ਸੋ ਮਾਲਕ ਜੀ ਕਿਰਪਾ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।